ਸੀ ਵੀ Dulla ਕਬੱਡੀਆਂ ਪਾਉਂਦਾ, Dulla ਫਿਰ ਆ ਗਿਆ। ਬੱਗੇ ਪਿੰਡ ਵਾਲਾ ਰੇਸ਼ਮ ਸਿੰਘ ਦਾ ਪੁੱਤਰ। ਦੂਸਰੇ ਪਾਸੇ ਵੀ ਚਰਚੇ ਨੇ ਖਿਡਾਰੀ ਦੇ ਨਿਊਜ਼ੀਲੈਂਡ ਵਾਲੇ, ਤਾੜੀ ਮਾਰਦੇ ਤਾੜੀ
ਓਏ।
ਧੰਨ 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 ਮੇਰੇ ਮਿੱਤਰੋ। ਅਗਲੇ ਪਾਸੇ ਵੱਜ ਗਈ ਕੈਂਚੀ, ਵੱਜ ਗਈ ਕੈਂਚੀ, ਹੰਨੇ ਦੂਰ ਸਮਾਂ ਕੀਤਾ ਹੈ। ਐਨ ਕਰਾਓ ਧੰਨ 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 ਧੰਨ। ਤੁਹਾਡੇ ਸਾਹਮਣੇ ਮੋਹਸਨ ਬਿਲਾਲ ਢਿੱਲੋਂ ਔਰ ਦੂਜੇ ਪਾਸੇ ਮਨੀਸ਼ ਨਵੀਂ ਕਮਰ। ਸ਼ੀਲੂ, ਸ਼ੀਲੂ, ਸ਼ੀਲੂ ਤੇ ਬਿਲਾਲ, ਬਿਲਾਲ ਢਿੱਲੋਂ ਤੇ ਸ਼ੀਲੂ। ਦੋਸਤੋ, ਜਿਹੜਾ
ਉਹ ਲੈ ਗਿਆ।
ਪਹਿਲਾਂ ਕਰ ਗਿਆ ਵਾਰ, ਜਿਹੜਾ ਪਹਿਲਾਂ ਕਰ ਗਿਆ ਵਾਰ। Kabaddi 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 Kabaddi. ਛੱਡ ਵੀ ਨੌਜਵਾਨ ਸਾਊ ਬੰਦੇ ਲਾਲ ਜਵਾਨਾਂ ਦੇ, ਹਰ ਸਰਸੇ ਮਾਰਾ ਸੀਨੇ ਵਰਗੇ ਢਾਲ ਜਵਾਨਾਂ ਦੇ, ਸਾਡਾ ਵਾਂਗੂ ਲੱਗ ਜਾਂਦਾ ਯੋਰ ਕਾਲਿਆ ਓਏ, ਖੇਡ ਨਹੀਂ ਸਕਦੇ ਕੌਡੀ। ਇਹਦੇ ਰਿਕਾਰਡ ਬੋਲਦੇ ਆ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ। ਮੇਰੇ ਵੀਰੋ, ਬਲਵੀਰ ਸਿੰਘ ਤਿਆਰ ਹੈ, ਬਲਵੀਰ ਸਿੰਘ Dulla ਬੱਗੇ ਪਿੰਡ ਵਾਲਾ ਤਿਆਰ ਬਰ ਤਿਆਰ ਕਬੱਡੀ ਦਾ ਖਿਡਾਰੀ, ਦੁਨੀਆ ਦੇ ਟਾਪਰ ਇਸ ਵੇਲੇ ਤਿਆਰ ਨੇ। ਐਨ ਵੱਡੀ ਟੱਕਰ, ਵੱਡੀ ਫਾਈਟ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਦੁੱਲੇ ਦੀ ਰੇਡ, ਇੱਕ ਪਾਸੇ ਸ਼ੀਲੂ ਔਰ ਦੂਜੇ ਪਾਸੇ Dulla. ਟੱਕਰ ਵੱਡੀ ਹੋਣੀ ਹੈ, ਟੱਕਰ ਵੱਡੀ ਹੋਣੀ ਹੈ ਤੇ ਨੰਬਰ ਆਜ਼ਾਦ ਕਲਗੀਧਰ ਦਾ ਜਾਂ ਕਲਗੀਧਰ ਆਜ਼ਾਦ। ਕਬੱਡੀ ਪਾਉਣ ਦੇ ਵਾਸਤੇ ਦੁਨੀਆ ਦਾ ਜਾਨਦਾਰ ਕਬੱਡੀ ਖਿਡਾਰੀ ਹੈ, ਹਰ ਦੁਨੀਆ ਦਾ ਸ਼ਾਨਦਾਰ ਕਬੱਡੀ ਖਿਡਾਰੀ ਹੈ। ਅੰਦਰ ਪਾਸਾ ਵੱਜ ਗਈ ਕੈਂਚੀ, ਵੱਜ ਗਈ ਕੈਂਚੀ, ਅੰਦਰ ਦੂਰ ਸਮਾਂ ਕੀਤਾ ਹੈ। ਨਹੀਂ ਹੁਣ ਜਾਨ ਸ਼ਿਕੰਜੇ ਅੰਦਰ ਜੋ ਵਗਣੇ ਵੱਜ ਕਰਨਾ ਰਾਉ ਨੂੰ ਆਖ ਮੁਹੰਮਦ ਆ ਜੇ ਨਵੇਂ ਦਾ ਮੰਨਾ ਅਲੀ ਜ਼ਫਰ
ਸ਼ੋਰ ਆ ਬੰਦਾ, ਸ਼ੋਰ।
ਜਾਫੀ ਲੈਂਦੇ ਪੰਜਾਬ ਦੁਨੀਆ ਦੇ ਵਿੱਚ ਨਾਮ ਚੱਲਦਾ ਇਸ ਕਬੱਡੀ ਖਿਡਾਰੀ ਦਾ। ਇਹ ਹੈ ਅਲੀ ਜ਼ਫਰ ਕੰਬੋ, ਕੰਬੋ ਬਰਾਦਰੀ ਵਾਲਾ ਲਾਲਾ ਮੇਰੇ ਵੀਰੋ, ਜਾਫਰ ਅਲੀ ਕੰਬੋ ਔਰ ਕਲੀਮੁੱਲਾ ਜੱਟ। ਅਗਲੀ ਕਬੱਡੀ ਪਾਉਣ ਵਾਲੀ ਜਦ ਪਹਿਲੇ ਸਾਲ ਪੁੱਜਿਆ ਕੱਪ ਤੇ।
ਓਏ।
ਧੰਨ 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 ਮੇਰੇ ਮਿੱਤਰੋ, ਲੱਗਿਆ ਜ਼ੋਰ। ਮਨੀਸ਼ ਹੈ, ਮਨੀਸ਼ ਹੈ ਬਾਹੂ ਅਕਬਰਪੁਰ ਪਿੰਡ ਵਾਲਾ, ਬਾਹੂ ਅਕਬਰਪੁਰ ਦੀ ਧਰਤੀ, ਰੋਹਤਕ ਦਾ ਇਲਾਕਾ। ਮਨੀਸ਼ ਗੋਲਡੀ ਸੋਤਾ ਪਿਆ ਪਾਣੀ ਮੁੰਡੇ ਨੂੰ। ਨਿਆਰਾ ਵੱਖਰਾ ਰੇਸ਼ਮ ਦੀ ਰੇਡ। ਆਓ ਤੱਖਰ ਅਲੀ ਦੀ ਗੱਲ ਕਰਨਗੇ। ਨਿਊਜ਼ੀਲੈਂਡ ਦੇ ਪਹਿਲੇ ਕਬੱਡੀ ਕੱਪ ਨਾਲ ਉੱਤਮ ਜਾਫੀ ਸੀਚੇ ਵਾਲੇ ਪਿੰਡੋਂ ਆਹ ਤਗੜਾ ਜੱਫਾ ਮੈਦਾਨ ਵਿੱਚ ਆ ਕੇ ਪਾਉਣ ਜੋ ਕਬੱਡੀ ਦਾ ਅੱਗੇ ਯਾਦ ਗੁਰਾਂ ਨੂੰ ਦੇਖਦੇ ਵੀ ਕਬੱਡੀ ਪਾਉਣ ਦੇ ਵਾਸਤੇ ਤਿਆਰ ਬਰ ਤਿਆਰ। ਅੱਲਾਹ ਤਾਲਾ ਨੂੰ ਯਾਦ ਕੀਤਾ, ਚਾਰ ਜਾਫਿਆਂ ਨੇ ਧਾਵਾ ਬੋਲ ਦਿੱਤਾ ਹੈ। ਆਹ ਪਾਲੇ ਵਰਗੇ ਨੌਜਵਾਨ, ਅਮਨ ਵਰਗੇ, ਸ਼ੀਲੂ ਵਰਗੇ, ਮਨੀਸ਼ ਵਰਗੇ, ਆਹ ਦੁਨੀਆ ਦੇ ਚੋਟੀ ਦੇ ਜਾਫੀ ਨੇ। ਹੈਮਿਲਟਨ ਨਿਊਜ਼ੀਲੈਂਡ ਦਾ ਖੂਬਸੂਰਤ ਸ਼ਹਿਰ ਹੈ। ਆਹ ਦੂਸਰੇ ਪਾਸੇ ਟੱਕਰ ਦੇਖ ਰਹੇ ਨੇ ਹੁਣ ਮਨੀਸ਼ ਬਲਿਹਾਲ ਦੇ ਨਾਲ ਹੁੰਦੀ ਹੋਈ ਅਪੀਲ ਕੀਤੀ ਜਾ ਰਹੀ ਹੈ। ਅਮਨ ਦੁੱਗਾ ਦਾ ਫੈਸਲਾ ਹੋਊਗਾ।
ਆਪੀ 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 ਨੰਬਰ ਮਨੀਸ਼ ਦਾ।
ਦੀਪਾ ਕਾਲੇ ਸਿੰਘਾਂ ਵਾਲਾ ਸੇਠੀ ਖਾਨਪੁਰੀ ਹੈ, ਹੈਰੀ ਸੰਧੂ ਹੋਣੀ, ਨਸੀਬ ਹੋਣੀ। ਆਹ ਬੈਠਾ ਬਬਲੂ ਪ੍ਰਧਾਨ ਕੁਰੂਕਸ਼ੇਤਰ ਦੀ ਧਰਤੀ ਦਾ। ਮੈਂ ਵੀ ਗੋਪੀ ਭਾਜੀ ਮੁਬਾਰਕਬਾਦ ਆ, ਮੁਬਾਰਕਬਾਦ ਆ, ਵੱਡੇ ਮੇਲੇ ਹੋਣੇ।
ਓ।
ਆਹ ਸਾਹਮਣੇ ਦਿਉਰੇ ਵਾਲਾ ਰਵੀ ਪੁਆਇੰਟ ਲੈ ਕੇ ਵਾਪਸ ਗਿਆ। ਹੋਇਆ ਖੇਡ ਕਬੱਡੀ ਦਾ। ਆਹ ਹੈ ਗੋਰਲੇ ਭਰੀ ਵਾਲਾ, ਆਹ ਸਿਖਰ ਮਾਰ ਕਬੱਡੀ ਖਿਡਾਰੀ ਨਾਮ ਹੈ ਸਮਰਾਲੇ ਨਾਲ ਹੋਈ ਹੈ। ਹਾਂ, ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰਦਾ ਦਲੀਪ ਵਾਲਾ ਆ ਗਿਆ ਅੰਦਰ। ਸ਼ੀਲੂ, ਸ਼ੀਲੂ ਦੇ ਨਾਲ ਹੁੰਦਾ ਮੁਕਾਬਲਾ। ਹਾਂ, ਨਹੀਂ ਸਾ ਹਾਂ, ਕਮਾਲ ਹੁੰਦੀ ਹੋਈ ਦੇ ਖਿਡਾਰੀਆਂ ਦੇ ਦਰਮਿਆਨ। ਬੱਲੇ ਬੱਲੇ, Kabaddi Kabaddi ਹੋਈ ਪਈ। ਕਦੀ ਕਦੀ ਬਗਲਬਾਜ਼ੀ ਪੈਂਦੀ। Kabaddi Kabaddi Kabaddi.
ਛੱਡ ਵੀ ਨੌਜਵਾਨ ਸੌ ਕੋਈ ਕੈਨੇਡਾ, ਫਿਰ ਅਮਰੀਕਾ ਤੋਂ ਹੁੰਦੀ ਹੋਈ ਖੇਡ ਕਬੱਡੀ ਨਿਊਜ਼ੀਲੈਂਡ।
ਖਿਡਾਰੀ ਦੀ ਜ਼ਿੰਦਗੀ 30 ਸੈਕਿੰਡ ਦੀ ਹੁੰਦੀ ਹੈ, ਉਹਦੇ ਵਿੱਚ ਜ਼ੀਰੋ ਵੀ ਤੇ ਉਹਦੇ ਵਿੱਚ ਹੀਰੋ ਵੀ, ਦੋ ਪੋਜੀਸ਼ਨਾਂ ਮਿਲ ਸਕਦੀਆਂ ਮੱਖਣ ਅਲੀ ਜੀ। ਸੋ ਬਹੁਤ ਔਖਾ ਹੋ ਜਾਂਦਾ ਹੈ ਔਰ ਬਹੁਤ ਔਖਾ ਹੋ ਜਾਂਦਾ। ਮੈਨੂੰ ਕਿਸੇ ਸੱਜਣ ਦਾ ਫੋਨ ਆਇਆ ਪਹਿਲੇ ਮੈਚ, ਕਹਿੰਦਾ ਯਾਰ ਭੂਰੀ ਦੇ ਲਈ ਇਹਦਾ ਕਮੈਂਟ ਆ ਰਿਹਾ ਥੱਲੇ। ਮੈਂ ਕਿਹਾ ਉਹਨਾਂ ਨੂੰ ਦੱਸ ਦਿਓ ਯਾਰ ਵੀ ਉਹ ਬਹੁਤ ਲੰਬੇ ਸਮੇਂ ਬਾਅਦ ਖੇਡਿਆ ਪੈਰ ਦੀ ਸੱਟ ਤੋਂ ਬਾਅਦ। ਸੋ ਸਾਡੇ ਵੀ ਲੋਕਾਂ ਨੂੰ ਚਾਹੀਦਾ ਹੈ। ਸੋ ਕਬੱਡੀ ਬਹੁਤ ਔਖੀ ਹੈ, ਕਬੱਡੀ ਕਰਵਾਉਣੀ, ਕਬੱਡੀ ਖੇਡਣੀ, ਔਰ ਜਦੋਂ ਇਸ ਤਰ੍ਹਾਂ ਦਾ ਮਾਹੌਲ, ਇਸ ਤਰ੍ਹਾਂ ਦਾ ਹੈਪਨ ਹੁੰਦਾ ਗਰਾਊਂਡ ਦੇ ਵਿੱਚ ਤੇ ਬਹੁਤ ਔਖਾ ਹੋ ਜਾਂਦਾ ਹੈ। ਸੋ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ, ਜਿੰਨੇ ਵੀ ਖਿਡਾਰੀ ਆਉਂਦੇ ਹੈ, ਸਾਰੇ ਖਿਡਾਰੀ।
ਲਓ, ਤਾੜੀਆਂ ਨਾਲ ਹੌਸਲਾ ਦਿਓ ਜੀ ਇੱਕ ਵਾਰੀ ਰਾਜੂ ਨੂੰ, ਤਾੜੀਆਂ ਨਾਲ ਹੌਸਲਾ ਦਈਏ। ਪੰਜਾਬੀ ਕਿੱਥੇ ਪਰਵਾਹ ਕਰਦੇ ਨੇ ਇਹੋ ਜਿਹੀਆਂ ਸੱਟਾਂ ਦੀ। ਮਾਲਕ ਮਿਹਰ ਕਰੇ, ਜਲਦੀ ਇਹ ਸਿਹਤਯਾਬ ਹੋ ਜਾਊਗਾ, ਫਿਰ ਸ਼ਿੰਗਾਰ ਬਣੂਗਾ ਇਹਨਾਂ ਖੇਡ ਮੈਦਾਨਾਂ ਦਾ।
ਸੋ ਵੱਖ-ਵੱਖ ਸਮਿਆਂ ਦੇ ਵਿੱਚ ਵੱਖ-ਵੱਖ ਦੁਨੀਆ ਦੇ ਸੁਪਰਾਂ ਦੇ ਲੱਗੀਆਂ ਸੱਟਾਂ, ਫਿਰ ਸਿਹਤਯਾਬ ਹੋ ਕੇ ਸ਼ਿੰਗਾਰ ਬਣੇ ਇਹਨਾਂ ਖੇਡ ਮੈਦਾਨਾਂ ਦਾ। ਸ਼ੁਭ ਇੱਛਾਵਾਂ ਇਹਨਾਂ ਸਾਰੇ ਕਬੱਡੀ ਖਿਡਾਰੀਆਂ ਦੇ ਵਾਸਤੇ, ਰਾਜੂ ਦੇ ਵਾਸਤੇ ਵੀ ਗੁੱਡ ਵਿਸ਼ੇਸ ਨੇ ਸਮੁੱਚੇ ਕਬੱਡੀ ਜਗਤ ਵੱਲੋਂ।
ਬਾਦਸ਼ਾਹੀ ਨਹੀਂ ਦਿਲਾਂ ਦਾ ਅੰਤ ਸ਼ੁਮਾਰ ਮੀਆਂ, ਸ਼ਾਹ ਮੁਹੰਮਦ ਕਿਤੇ ਨਾ ਅੜਕਣਾ ਈ, ਸਿੰਘ ਰਹਿਣਗੇ ਦੁਸ਼ਮਣ ਨੂੰ ਮਾਰ ਮੀਆਂ, ਸਿੰਘ ਰਹਿਣਗੇ।
ਲਓ ਸਾਹਮਣੇ ਇਸ ਵੇਲੇ ਮੇਰੇ ਮਿੱਤਰੋ Kabaddi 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 Kabaddi. 2 ਨੰਬਰ ਤੋਂ ਪੁੱਠੀ, 2 ਨੰਬਰ ਤੋਂ ਪੁੱਠੀ ਪਾਉਣ ਦੀ ਕੋਸ਼ਿਸ਼ ਹੈ।
ਜਿਹੜੇ ਜਿਹੜੇ ਗੁਰਦਾਸਪੁਰੀਆ ਮੁੰਡੇ ਲਈ ਤਾੜੀਆਂ ਮਾਰਦੇ ਇੱਕ ਵਾਰੀ ਜ਼ੋਰਦਾਰ। ਇਹ ਹੈ ਗੁਰਦਾਸਪੁਰੀਆ, ਆਹ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਆ।
ਜ਼ੋਰਦਾਰ ਤਾੜੀਆਂ ਮਾਰ ਦਈਏ।
ਕਹਿੰਦਾ ਭਾਜੀ ਮੇਰਾ ਮਚਰਾਵਾਂ ਜ਼ਰੂਰ ਬੋਲ ਲਿਆ ਕਰੋ, ਮੇਰੇ ਬਾਬਾ ਜੀ ਉੱਠ ਕੇ ਗਏ ਸਨ। ਲਓ ਇਧਰੇ ਪਾਸੇ ਆਹ ਹੈ ਨੌਜਵਾਨ ਕਲੀਮੁੱਲਾ, ਟੌਪ ਦਾ ਕਬੱਡੀ ਖਿਡਾਰੀ ਇਸ ਸਮੇਂ।
ਪੁਆਇੰਟ ਲੈ ਗਿਆ। ਮਰਨਾ ਭਿਆਨਕ ਹੋਣਾ ਉਹ 47 ਦੀ ਵੰਡ ਦਾ ਵੀ ਕਿੱਦਾਂ ਮੇਰੇ ਵੀਰੋ ਪਰਿਵਾਰਾਂ ਦੇ ਪਰਿਵਾਰ ਉੱਜੜ ਗਏ ਹੈ। ਔਰ ਅੱਜ ਇਹ ਨੌਜਵਾਨ ਮਿਸ ਕਰਦੇ ਆ ਉਸ ਧਰਤੀ ਨੂੰ। ਆਹ ਸਾਹਮਣੇ ਦੋਰਿਆਂ ਵਾਲਾ ਰਵੀ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਹੈ। ਢਿੱਲੋਂ ਹੈ, ਇਹਨੂੰ ਪਿਆਰ ਨਾਲ ਢਿੱਲੋਂ ਕਹਿੰਦੇ ਆ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪਾਉਂਦਾ ਰੇਡ, ਕੈਨੇਡਾ ਦੇ ਵਿੱਚ ਕਰਾਈ ਧੰਨ ਧੰਨ ਮੇਰੇ ਵੀਰੋ ਮੋਹਸਨ ਬਲਾਲ ਢਿੱਲੋਂ ਇਸ ਵੇਲੇ ਪਾਉਂਦਾ ਰੇਡ। ਪੁਰਾਣੇ ਖਿਡਾਰੀਆਂ ਵਰਗਾ ਅੰਦਾਜ਼, ਪਰ ਇਹ ਲਹਿੰਦੇ ਪੰਜਾਬ ਦਾ ਜਾਦੂਗਰ ਆ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ, ਇੱਕ ਪਾਸੇ ਪ੍ਰਿੰਸ ਆਫ ਪਾਕਿਸਤਾਨ ਕਹਿੰਦੇ ਮੇਰੇ ਮਿੱਤਰੋ ਆਓ ਖੜਾ ਯਾਵਰ ਅਲੀ ਦਾ ਵੀਰ, ਔਰ ਦੂਜੇ ਪਾਸੇ ਇੱਕ ਪਾਸੇ ਅੰਬਾ ਔਰ ਦੂਜੇ ਪਾਸੇ ਲਾਲਾ ਯਾਵਰ ਅਲੀ ਕੰਬੋ। ਐਨ ਕਰਾਓ ਧੰਨ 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 45 ਅੱਡੇ ਦਾ।
ਹਾ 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 ਹਾ, ਕਮਾਲ ਕਰ ਗਿਆ ਮੁੰਡਾ। ਆ ਜੱਟ ਕੀ ਦੇ ਘੱਟ ਕੀ ਆ ਪਈ ਹੋਈ ਮੁੰਡੇ ਦੀ ਕਬੱਡੀ ਤੇਜ਼ ਤਰਾਰ। ਆ ਕਬੱਡੀ ਖਿਡਾਰੀ ਪੰਮਾ ਦਾ ਸ਼ੋਰਾ। ਹੁਣ ਦੇਖ ਲੈਂਦੇ ਅੱਗੇ ਵੱਧ ਕੇ ਐਨ ਦਲੇਰੀ ਨਾਲ ਹੱਲਾ ਬੋਲ
ਹੋਇਆ ਜਿਹੜਾ ਤੀਰ ਨਿਸ਼ਾਨੇ ਖੁੰਝਦਾ, ਉਹ ਕਾਲਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ। ਜਿਹੜਾ
ਪਹਿਲਾਂ ਕਰ ਗਿਆ ਵਾਰ, ਜਿਹੜਾ ਪਹਿਲਾਂ ਕਰ ਗਿਆ ਵਾਰ, ਜਿਹੜਾ ਪਹਿਲਾਂ ਕਰ ਗਿਆ ਵਾਰ। ਉਹ ਗਗਨਪ੍ਰੀਤ ਦੀ ਵਾਪਸੀ ਕਿੱਦਾਂ ਲੱਗੀ ਦਰਸ਼ਕ ਵੀਰੋ? ਪਾਲਿਆ ਵੇਖਣਾ ਦੁਨੀਆ ਪਿਆਰ ਕਰਦੀ ਹੈ ਤੇ ਆਹ ਪਿਆਰ ਨੇ ਤੇਰੇ 5-7 ਸਾਲ ਹੋਰ ਕਬੱਡੀ ਦੇ ਵਿੱਚ ਲਵਾ ਜਾਣੇ ਆ। ਬਾਬਾ ਸੁੱਖ ਰੱਖੇ। ਆਹ ਸਾਹਮਣੇ ਖੇਡ ਮੈਦਾਨ ਅੰਦਰ Kabaddi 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 Kabaddi.
ਹਾਂ
ਨਫੀਸ ਗੁੱਜਰ ਤੇ ਦੂਜੇ ਪਾਸੇ ਰੇਸ਼ਮ
ਮੁਖ ਸਜਾਦਾ ਪਿੰਡ ਵਾਲਾ, ਰਾਮ ਸਜਾਦਾ ਪਿੰਡ ਵਾਲਾ ਬਿਲਾਲ ਮੋਹਸਨ ਢਿੱਲੋਂ ਜਾਦੂਗਰ ਹੈ ਖੇਡ ਕਬੱਡੀ ਦਾ, ਅੰਦਾਜ਼ ਵੱਖਰਾ ਹੈ, ਖੇਡ ਵੱਖਰੀ ਹੈ। ਐਨ ਦੇਖੋ ਕਸ਼ਨ ਨਜ਼ਾਰਾ ਵੱਖਰਾ ਆ। ਪਈ ਹੋਈ ਕਬੱਡੀ ਦੇ ਉੱਪਰ ਕਿਹੜਾ ਜੱਫਾ ਲਾ ਦੇਗਾ? ਚਾਰ ਨੌਜਵਾਨ ਦੁਨੀਆ ਦੇ ਮੰਨੇ ਪਰਮੰਨੇ ਨੇ, ਸਮਾਂ ਸਭ ਤੋਂ ਮੰਨਿਆ ਪਰਮੰਨਿਆ ਹੈ। ਆ ਪਈ ਹੋਈ ਕਬੱਡੀ ਦੇ ਉੱਪਰ ਬੱਲੇ ਬੱਲੇ ਹੁੰਦੀ ਹੋਈ ਆ ਦੇ ਸਾ ਮਨੀਸ਼ ਕਰਦਾ ਕੋਸ਼ਿਸ਼ ਤੇ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਇੱਕ ਹੋਰ ਨੰਬਰ ਜੁੜਦਾ।
ਹਰਿਆਣਾ, ਪੰਜਾਬ, ਚੜ੍ਹਦਾ ਤੇ ਲਹਿੰਦਾ ਗੱਲ ਹੋਈ। ਆਹ ਮੇਰੇ ਵੀਰੋ ਪੂਰੀ ਦੁਨੀਆ ਦੇ ਵਿੱਚੋਂ ਖਿਡਾਰੀ ਪੁੱਜੇ ਹੋਏ ਆ। ਲਾਡੀ ਜੀ ਤੁਹਾਡਾ ਵੀ ਧੰਨਵਾਦ ਆ ਰੇਡੀਓ ਸਾਡੇ ਵਾਲੇ ਦਾ। ਪਰ ਜਦੋਂ ਆਹ ਤਾੜੀ ਜੀ ਮਾਰ ਜਾਂਦਾ ਨਾ ਨੰਬਰ ਲੈ ਕੇ, ਕਹਿੰਦੇ ਸੀਗੇ ਵੀ ਅੱਜ ਸਰਾਵਾਂ ਵਾਲਾ ਨਹੀਂ ਫੜਿਆ ਜਾਣਾ ਕਿਸੇ ਤੋਂ, ਤੇ ਜਦੋਂ ਦਿਉਰੇ ਵਾਲੇ ਨੇ ਤਾੜੀ ਜੀ ਮਾਰਤੀ ਤੇ ਉਦੋਂ ਸਮਝੋ ਵੀ ਕਹਾਣੀ ਕੁਝ ਹੋਰ ਹੈ। ਪਰ ਸਾਹਮਣੇ ਕਲੀਮੁੱਲਾ ਜੱਟ ਮੇਰੇ ਮਿੱਤਰੋ ਅਗਲੀ ਕਬੱਡੀ ਪਾਉਣ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਐਫੀ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਕੌਣ ਇਸ ਵੇਲੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਚਾਰ ਹੋ ਜਾਂਦਾ
ਕਲਗੀਆਂ ਵਾਲਿਆਂ ਲਿਖਾਂਗੇ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ, ਤੇਰੇ ਚੋਲ ਤੇਰੀ ਵਡਿਆਈ ਵੱਡੀ, ਤੇਰੇ ਗੁਣਾਂ ਦਾ ਜੋਤੀ ਭੰਡਾਰ ਵੱਡਾ, ਕੰਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਦੀ, ਕੀਤਾ ਸਿਰਾਂ ਦਾ ਤੂੰ ਹੀ ਵਪਾਰ ਵੱਡਾ, ਜੁਗਾਂ ਜੁਗਾਂ ਨਾਲ ਲੱਥਣਾ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਉਧਾਰ ਵੱਡਾ।
ਹਰੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਆ ਰਹੇ ਨੇ। ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਦੇ ਵਿੱਚ ਬੈਠ ਕੇ ਮੇਰੇ ਵੀਰੋ ਪਾਠ ਪੜਾਉਂਦੇ ਨੇ ਸਿੱਖੀ ਦਾ, ਔਰ ਉਹ ਦਿਨ ਵੀ ਆ ਰਹੇ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਮੋਹਸਿਨ ਬਿਲਾਲ ਢਿੱਲੋਂ, ਇੱਕ ਬਿਲਾਲ ਗਿੱਲ ਖੇਡਦਾ, ਮਾਰ ਕਰਦਾ ਛੱਪਾ ਖੇੜਾ। ਆਓ ਤੁਹਾਡੇ ਸਾਹਮਣੇ ਮੋਹਸਿਨ ਬਿਲਾਲ ਢਿੱਲੋਂ ਔਰ ਦੂਜੇ ਪਾਸੇ ਮਨੀਸ਼ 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 ਦੀ ਖੇਡ ਵੱਖਰੀ। ਐਨ ਅਲੀ ਜੀ ਆ ਗਿਆ ਫੇਰ ਉਹੀ।
ਕਿਸੇ ਦੀ ਰੇਡ ਕਲੋਲਾ ਕਰਦੀ ਏ, ਕਿਸੇ ਦੀ ਬਾਡੀ ਫੱਬਦੀ ਏ, ਹਰ ਕੋਈ ਝੂਲ ਝੂਲ ਕੇ ਤੁਰਦਾ ਜਿਵੇਂ ਰਾਵੀ ਵਗਦੀ ਏ, ਹਰ ਕੋਈ ਝੂਲ ਝੂਲ ਕੇ ਤੁਰਦਾ ਜਿਵੇਂ ਰਾਵੀ ਵਗਦੀ ਏ। ਜਿੱਤ ਵੱਲ ਜਾਣ ਦੇ ਵਾਸਤੇ ਬਹੁਤ ਵੱਡਾ ਰੋਲ ਅਦਾ ਕਰਨਗੇ ਨੌਜਵਾਨ। ਹਰ ਤੈਨੂੰ ਪਾਲਿਆ ਸ਼ੇਰਾਂ ਵੇ, ਖਵਾ ਕੇ ਦੇਸੀ ਘਿਓ ਦੀ ਚੂਰੀ, ਹਰ ਸੁਣ ਮਾਂ ਦੇ ਮੱਖਣਾ ਵੇ, ਸਾਡਾ ਜਿੱਤਣਾ ਬੜਾ ਜ਼ਰੂਰੀ। ਅੱਜ ਤੂੰ ਜ਼ੋਰ ਪੱਟਾਂ ਦਾ ਲਾ ਦੇ ਮਸਲਾ,
ਆਹ ਜਿੱਤ ਦਾ ਬਣ ਗਿਆ ਏ ਮਸਲਾ, ਹਿੰਦ ਦਾ ਬਣ ਗਿਆ ਏ। ਲਓ ਰੇਸ਼ਮ ਅਗਲੀ ਕਬੱਡੀ ਪਾਉਣ ਵਾਲੀ ਖੇਡ ਮੈਦਾਨ ਦੇ ਵਿੱਚ ਰਾਏ ਦੀ ਧਰਤੀ ਹੈ। ਇਸ ਵੇਲੇ ਫਤਿਹ ਵਰਗੇ ਕੰਮਾਂ ਦਾ ਚੱਲਿਆ ਹੋਇਆ ਪਾਉਂਦਾ ਰੇਡ ਰਾਣਾ ਦੀ ਸ਼ਾਨ। ਆਹ ਕਹਿੰਦੇ ਮੇਰੇ ਮਿੱਤਰੋ, ਪਾਕਿਸਤਾਨ ਦੀ ਸ਼ਾਨ, ਜਿੰਦ ਜਾਨ ਕਰਦਾ ਕੋਸ਼ਿਸ਼, ਆਓ ਕਰਾਉਂਦਾ ਧੰਨ ਧੰਨ। ਇਹ ਦੂਜੇ ਵਰਲਡ ਕੱਪ ਦਾ ਬੈਸਟ ਹੈ, ਇਹ ਦੂਜੇ ਕੱਪ ਦਾ ਬੈਸਟ। ਆਓ ਸਾਹਮਣੇ ਇਸ ਵੇਲੇ ਨੌਜਵਾਨ ਰੇਸ਼ਮ ਜਾਮਾ ਰਾਏ ਦੀ ਧਰਤੀ ਦਾ ਇਸ ਵੇਲੇ ਬਿਲਾਲ ਮੋਹਸਿਨ ਢਿੱਲੋਂ ਆ ਮੇਰੇ ਵੀਰੋ, ਇਸ ਵੇਲੇ ਵਧਿਆ ਹੋਇਆ। ਆਹ ਪਾਉਂਦਾ ਰੇਡ, ਚਾਰ ਜਾਫੀ ਤਿਆਰ ਨੇ। ਉਸਤਾਦ ਜੀ, ਦੱਸਿਓ ਫਿਰ ਕੌਣ ਤਿਆਰੀ ਕਰ ਸਕਦਾ ਇਸ ਨੌਜਵਾਨ ਨੂੰ ਲੱਗਣ ਦੀ?
ਨਾ ਇੱਕ ਦੀ ਡਾਲ, ਦੂਸਰੇ ਦਾ ਜੱਫਾ। ਆ ਜਲਾਲਪੁਰੀਆ ਕੋਸ਼ਿਸ਼ ਕਰਦਾ, ਪੁਆਇੰਟ ਪੁਆਇੰਟ, ਜਾਦੂਗਰ ਖੇਡ ਕਬੱਡੀ ਦਾ। ਆ ਸੁਰ ਸਿੰਘ ਕਬੱਡੀ ਪਾਉਣ ਦੇ ਵਾਸਤੇ ਅੰਬਾ ਤਿਆਰ ਬਰ ਤਿਆਰ ਹੈ। ਆ ਦੁਨੀਆ ਦਾ ਮੰਨਿਆ ਪਰਮੰਨਿਆ ਹੈ। ਅੱਜ ਦੇ ਸਮੇਂ ਦੇ ਵਿੱਚ ਪਹਿਲੇ ਨੰਬਰਾਂ ਦੇ ਵਿੱਚ ਨਾਮ ਆਉਂਦਾ ਅੰਬੇ ਦਾ ਪਈ ਹੋਈ ਕਬੱਡੀ ਦੇ। ਹੁਣ ਚਾਰ ਜਾਫੀ, ਉਹ ਵੀ ਦੁਨੀਆ ਦੇ ਮੰਨੇ ਪਰਮੰਨੇ ਨੇ। ਹਮਿਲਟਨ ਸ਼ਹਿਰ ਆ, ਬੱਲੇ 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 ਬੱਲੇ, ਅਲੀ ਜ਼ਫਰ ਕੰਬੋ, ਲਾਲਾ ਅਲੀ ਜ਼ਫਰ ਕੰਬੋ।
ਵਧਿਆ ਹੋਇਆ ਰੇਡ ਪਾਉਣ ਦੇ ਲਈ, ਅੰਦਾਜ਼ ਵੱਖਰਾ, ਅੰਦਾਜ਼ ਵੱਖਰਾ ਕਬੱਡੀ ਪਾਉਣ ਦਾ। ਜਾਫੀ ਤਿਆਰ ਨੇ, ਤਿਆਰ ਬਰ ਤਿਆਰ ਨੇ। ਹੁਣ ਵੇਖਣਾ ਵੀ ਕੌਣ। ਸ਼ੀਲੂ, ਸ਼ੀਲੂ, ਸ਼ੀਲੂ ਤੇ ਬਿਲਾਲ, ਬਿਲਾਲ ਢਿੱਲੋਂ ਤੇ ਸ਼ੀਲੂ, ਟੱਕਰ ਤੁਰੰਤਾਂ ਦੇ ਵਿੱਚ ਵੀ ਹੁੰਦੀ ਰਹੀ ਹੈ, ਟੱਕਰ ਫਸਵੀਂ ਹੁੰਦੀ ਰਹੀ ਹੈ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਪਰ ਜਿੱਦ ਨਹੀਂ ਕਰਦੇ ਕਬੱਡੀ ਦੇ ਖਿਡਾਰੀ, ਭਰਾਵਾਂ ਤੋਂ ਵੱਡਾ ਪਿਆਰ ਹੈ। ਲੜਾਈ ਨੰਬਰ ਦੀ ਹੈ, ਜੱਦੋ ਜਹਿਦ ਨੰਬਰ ਦੇ ਵਾਸਤੇ ਹੈ। ਅਲੀ ਜ਼ਫਰ ਰੇਸ਼ਮ ਯਾਮਾ ਇਹਨੂੰ ਡੱਕਣ ਦੀ ਕੋਸ਼ਿਸ਼ ਕਰਦਾ ਹੈ ਅਲੀ ਜ਼ਫਰ ਕੰਬੋ। ਆਹ ਦੇਖਦੇ ਵੀ ਹੁੰਦੀ ਹੋਈ ਕਮਾਲ ਤੇ ਪੁਆਇੰਟ ਰੇਸ਼ਮ ਜਾਮਾ ਰਾਏ ਆ ਵੀ ਟੀਮ ਦੇ ਨੰਬਰ ਜੋੜਦਾ ਹੋਇਆ।
ਲੋਕ ਸੋਚਦੇ ਸੀ ਵੀ Dulla ਕਬੱਡੀਆਂ ਪਾਉਂਦਾ, Dulla ਫਿਰ ਆ ਗਿਆ। ਬੱਗੇ ਪਿੰਡ ਵਾਲਾ ਰੇਸ਼ਮ ਸਿੰਘ ਦਾ ਪੁੱਤਰ, ਆਂਧਰਾ ਵਾਲੇ ਪੰਮੇ ਦਾ ਚੱਲਿਆ ਹੋਇਆ ਇਸ ਲਈ ਖੇਡ ਮੈਦਾਨ ਅੰਦਰ। ਆਹ ਦੂਜੇ ਪਾਸੇ ਅਮਨ ਦਿਉਰੇ ਦਾ ਤੇ Dulla ਬੱਗੇ ਪਿੰਡ ਵਾਲਾ ਏ। ਆਓ ਸਵਾਦ ਆ ਗਿਆ, ਆਓ ਨਜ਼ਾਰਾ। Half time 12 number Dashmesh Lions Brother Kabaddi Club Tipu Ki ਦੀ ਟੀਮ ਦੇ ਹੈ। 18 ਤੇ 12, 18 ਤੇ 12।
ਖੇਡ ਮੈਦਾਨ ਦੇ ਅੰਦਰ ਬਿਲਾਲ ਮੋਹਸਨ ਢਿੱਲੋਂ ਖੇਡ ਮੈਦਾਨ ਦੇ ਅੰਦਰ ਲਹਿੰਦੇ ਪੰਜਾਬ ਦਾ ਕਬੱਡੀ ਪਾ ਰਿਹਾ ਹੈ। ਦੁਨੀਆ ਗੱਲਾਂ ਕਰ ਰਹੀ ਹੈ ਵੀ ਫਾਈਨਲ ਹੈਮਿਲਟਨ ਨਿਊਜ਼ੀਲੈਂਡ ਦਾ ਐਨ ਕਹਿੰਦੇ ਚੋਟੀ ਤੇ ਚੱਲ ਰਿਹਾ। ਉਹ ਸਾਹਮਣੇ ਟਰਾਈ ਹੈ, ਪਰ ਨੰਬਰ ਕਹਿੰਦੇ ਢਿੱਲੋਂ ਦਾ। ਵੱਡੇ ਬਾਈ ਕਬੱਡੀ ਰਵੀ ਦੀ ਆ।
ਉੱਚ ਕੋਟੀ ਦੀ ਕਬੱਡੀ ਕੈਨੇਡਾ ਦੇ ਮੈਦਾਨਾਂ ਦੇ ਵਿੱਚ ਵੀ, ਇੱਥੇ ਵੀ, ਪੰਜਾਬ ਦੀ ਧਰਤੀ ਤੇ ਵੀ। ਆਹ ਦੇਖੋ ਰਵੀ ਇਸ ਸਮੇਂ ਦਿਉਰੇ ਵਾਲਾ ਕਬੱਡੀ ਪਾ ਰਿਹਾ ਮੇਰੇ ਦਰਸ਼ਕ ਵੀਰਿਓ। ਨੰਬਰ ਆਪਣੀ ਟੀਮ ਦੇ ਹਿੱਸੇ। ਇਧਰੋਂ ਜਦੋਂ ਤਾੜੀ ਵੱਜੀ ਕਬੀਰ ਜੱਟ ਦੇ ਹਿੱਸੇ ਅਗਲੀ ਕਬੱਡੀ ਆ ਗਈ ਹੈ।
ਆਓ ਕਹਿੰਦੇ ਕਲੀਮੁੱਲਾ ਜੱਟ ਕਬੱਡੀ ਪਾ ਰਿਹਾ ਹੈ। ਸਾਹਮਣੇ ਚਾਰ ਤਿਆਰ ਨੇ, ਮਨੀਸ਼ ਵਰਗੇ, ਜਲਾਲਪੁਰੀਆ ਪਾਲਾ, ਬਾਹੂ ਦਾ ਸ਼ੀਲੂ ਹੈ, ਹਰਿਆਣੇ ਵਾਲੇ ਤਿਆਰ ਨੇ। ਖੇਡ ਮੈਦਾਨ ਦੇ ਅੰਦਰ ਦੇਖਾਂਗੇ ਕਲੀਮੁੱਲਾ ਕਿਹਦੇ ਨਾਲ ਮੁਕਾਬਲਾ ਕਰੇਗਾ, ਕੌਣ ਬੱਲੇ ਬੱਲੇ ਕਰਾਵੇਗਾ? ਆਓ ਸਾਹਮਣੇ ਮਨੀਸ਼, ਮਨੀਸ਼, ਮਨੀਸ਼। ਇਹ ਬੈਸਟ ਵਾਲੇ ਆ, ਇਹ ਬੈਸਟ ਵਾਲੇ ਆ, ਇੰਸਟਾਗ੍ਰਾਮ ਤੇ ਕੱਟ ਕੱਟ ਪੈਣੇ ਆ। ਇਹ ਖੇਡ ਮੈਦਾਨ ਦੇ ਅੰਦਰ ਇਹਨੂੰ ਨਵਾਬ ਕਹਿੰਦੀ ਆ ਦੁਨੀਆ। ਮਾਂ ਖੇਡ ਕਬੱਡੀ ਦਾ ਨਵਾਬ ਆ। ਇੱਕ ਪਾਸੇ ਨਫੀਸ ਗੁੱਜਰ, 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 ਅੰਬਾ ਤੇ ਗੁੱਜਰ, ਅੰਬਾ ਤੇ ਗੁੱਜਰ, ਅੰਬਾ ਤੇ ਗੁੱਜਰ। ਖੇਡ ਮੈਦਾਨ ਦੇ ਅੰਦਰ ਆਓ ਸਾਹਮਣੇ ਬੱਲੇ ਬੱਲੇ ਬੱਲੇ, ਖਿੱਚ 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 ਖਿੱਚ। ਇਹ ਅੰਬਾ ਸੁਰ ਸਿੰਘੀਆ, ਸੁਰ ਸਿੰਘੀਆ ਅੰਬਾ। ਐਨ ਕਹਿੰਦੇ ਬਾਗਿਆਂ ਵਾਲਾ Dulla ਕਬੱਡੀ ਪਾ ਰਿਹਾ, ਬੰਮੇ ਗਾਂਧਰੇ ਦਾ ਚੇਲਾ ਮੇਰੇ ਵੀਰੇ ਖੇਡ ਮੈਦਾਨ ਦੇ ਅੰਦਰ Kabaddi Kabaddi ਕਰਦਾ ਹੋਇਆ ਸੇਵਾ ਸਿੰਘ ਰਾਣਾ ਮਾਣ ਕਰਦਾ। ਆਓ ਸਾਹਮਣੇ ਪਾਈ ਹੋਈ ਕਬੱਡੀ ਤੇ ਮਨੀਸ਼ ਬੈਸਟ ਵਾਲੇ, ਬੈਸਟ ਵਾਲੇ, ਬੈਸਟ ਵਾਲੇ, Dulla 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 Dulla, ਹਵਾ ਦਾ ਬੁੱਲਾ। ਇਹ ਆ ਬੱਗਿਆਂ ਵਾਲਾ Dulla.
ਇਸ ਸਮੇਂ ਕਬੱਡੀ ਪਾ ਰਿਹਾ, ਰਵੀ ਦੀ ਕਬੱਡੀ ਹੈ। ਸੀਚੀ ਵਰਗੇ ਭਰਾਵਾਂ ਦੀ ਵੀ ਚਰਚਾ ਨਾਲ ਦੇਖਦੇ ਵੀ ਜਾਫਰ ਅਲੀ ਕੰਬੋ। ਆਹ ਦੇਖੋ ਵੀ ਇਸ ਸਮੇਂ ਚਾਰਾਂ ਦੀ ਘੁੰਮਦੀ ਹੋਈ ਚੈਨ ਦੇ ਉੱਤੇ ਰਵੀ ਦਾ ਬੋਲਿਆ ਹੋਇਆ ਧਾਵਾ। ਰਵੀ ਨੂੰ ਵੀ ਡੱਕਣਾ ਸੌਖਾ ਨਹੀਂ, ਰਵੀ ਨੂੰ ਵੀ ਡੱਕਣਾ ਸੌਖਾ ਨਹੀਂ। ਇਧਰ ਨੰਬਰ ਸਾਡਾ ਬਾਈ ਰੁਪਿੰਦਰ ਦੱਸ ਕੇ ਗਿਆ ਵੀ ਰਾਇਲ ਕਿੰਗ USA ਬਹੁਤ ਵੱਡਾ ਨਾਮ ਹੈ ਖੇਡ ਕਬੱਡੀ ਦੇ ਵਿੱਚ ਤੇ ਹਾੜਾ ਪਰਿਵਾਰ ਦਾ ਵੱਡਾ ਨਾਮ ਹੈ। ਬਿੱਟੂ ਬਲਿਆਲ ਤੇ ਜੀਤ ਕੋਟਲੀ ਲਈ 50-50,000 ਸਭ ਤੇ ਹਾਰੇ ਹੋਣ ਵੱਲੋਂ ਉਹਨਾਂ ਪਰਿਵਾਰਾਂ ਲਈ ਦਿੱਤੇ ਗਏ ਆ। ਧੰਨਵਾਦ ਆ। ਉਹ ਪਈ ਹੋਈ ਕਬੱਡੀ ਵਾਲ ਫੇਰ ਜੁੜ ਗਈ ਏ। ਮੌਸਮ ਬਲਾਲ ਢਿੱਲੋਂ ਨਿਊਜ਼ੀਲੈਂਡ ਵਾਲੇ, ਮੌਸਮ ਠੰਡਕ ਹੋ ਗਈ ਆ, ਥੋੜੀ ਥੋੜੀ ਸਲਿੱਪਰੀ ਆ। ਆਹ ਇਸ ਸਮੇਂ ਮੌਸਮ ਬਲਾਲ ਢਿੱਲੋਂ ਕਬੱਡੀ ਪਾ ਕੇ ਵਾਪਸ ਆ ਗਏ। ਕੋਈ ਇੱਕ ਵਾਰੇ, ਕੋਈ ਦੋ ਵਾਰੇ, ਦੇਸ਼ ਕੌਮ ਤੋਂ ਸੱਤ ਵਾਰੇ, ਸੱਤ ਵਾਰ ਕੇ ਕਹਿੰਦਾ ਭਾਣਾ ਮਿੱਠਾ ਲਾਗੇ ਤੇਰਾ ਸਰਵੰਸ ਦਾਨੀਆ।
ਸਰਵਾਨ ਸਰਦਾਰਨੀਆਂ ਤੇਰਾ ਕੌਣ ਦੇਊਗਾ ਤੇਰਾ? ਉਹ ਸਾਹਮਣੇ ਸੀਚੇ ਵਾਲੀਆ ਪਿੰਦੂ ਖੇਡ ਮੈਦਾਨ ਦੇ ਅੰਦਰ ਕਰਦਾ ਕਮਾਲ। ਉਹ ਸਾਹਮਣੇ ਬੱਲੇ ਬੱਲੇ ਕਰਵਾ ਗਿਆ। ਜਾਮਾ ਰਾਏ ਦੇ ਰੇਸ਼ਮ ਨੂੰ ਟੱਕਰ ਦਿੱਤਾ। ਫਾਈਨਲ ਚੱਲ ਰਿਹਾ, ਦੁਨੀਆ ਸਵਾਦ ਰੇਸ਼ਮ ਜਾਮਾ ਰਾਏ ਨੂੰ ਜੱਫਾ ਲੱਗ ਗਿਆ। ਇੱਧਰ ਕਲੀਮੁੱਲਾ ਜੱਟ ਆ ਗਿਆ ਖੇਡ ਮੈਦਾਨ ਦੇ ਅੰਦਰ। ਸ਼ੀਲੂ ਦੁਨੀਆ ਕਹਿੰਦੀ ਆ ਜੱਫੇ ਲੱਗਣ, ਕਹਿੰਦੀ ਆ ਦੁਨੀਆ ਕਲੀਮੁੱਲਾ ਜੱਟ ਦੀ ਟੱਕਰ ਹੋਵੇ। ਅੱਲਾਹੂ ਅਕਬਰ ਵਾਲਾ ਇਹ ਵੀ ਪਤੰਦਰ ਕਹਿਣ ਹੀ ਨਹੀਂ ਦਿੰਦਾ, ਕਹਿਣ ਹੀ ਨਹੀਂ ਦਿੰਦਾ।
ਇਸ ਸਮੇਂ ਸੁਰ ਸਿੰਘ ਦੀ ਧਰਤੀ ਦਾ ਨਵਾਬ ਖੇਡ ਕਬੱਡੀ ਦਾ ਵੱਡੇ ਖਿਤਾਬ ਜਿੱਤੇ ਆ, ਵੱਡੇ ਪ੍ਰਾਈਜ਼ ਜਿੱਤਣ ਵਾਲਾ ਧਾਵੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਦੂਸਰੇ ਪਾਸੇ ਵੀ ਚਰਚੇ ਨੇ ਖਿਡਾਰੀ ਨੇ ਨਿਊਜ਼ੀਲੈਂਡ ਵਾਲੇ, ਤਾੜੀ ਮਾਰ ਦਿਓ ਤਾੜੀ, ਉਹ ਹੱਲਾ ਗੁੱਲਾ ਜਿਹਾ ਕਰ ਦਿਓ, ਪਤਾ ਲੱਗ ਜੇ ਵੀ ਅੱਜ ਇਸ ਦਿਲ ਤੇ ਸਿਰਾ ਸਿਰਾ ਹੋ ਗਿਆ ਸਿਰਾ।
ਉਹ ਤਾੜੀ ਨਹੀਂ, ਤਾੜੀ ਨਹੀਂ, ਤਾੜੀ ਨਹੀਂ, ਤਾੜਾ ਵੱਜਦਾ, ਤਾੜਾ ਵੱਜਦਾ, ਤਾੜਾ ਵੱਜਦਾ। ਐਨ ਕਹਿੰਦੇ ਤਾੜਾ ਵੱਜਦਾ।
ਇਹ ਨਫੀਸ ਗੁੱਜਰ ਲਹਿੰਦੇ ਪੰਜਾਬ ਦਾ। ਟੀਮਾਂ ਦੋਨੋਂ ਹੀ ਟੌਪ ਦੀਆਂ, ਇਹ ਟੀਮਾਂ ਦੋਨੋਂ ਹੀ ਟੌਪ ਦੀਆਂ। ਆਹ ਕਬੱਡੀ ਖੇਡ ਮੈਦਾਨ ਦੇ ਅੰਦਰ ਬਲਾਲ ਹੁਸੈਨ ਢਿੱਲੋਂ ਖੇਡ ਮੈਦਾਨ ਦੇ ਅੰਦਰ ਕਬੱਡੀ ਫੇਰ ਪਾਉਣ ਲਈ ਵਾਧਾ ਹੋਇਆ। ਬਾਹੂ ਵਾਲਿਆ ਉਧਰੋਂ ਰੇਡਰ ਔਖੇ ਮੁੜਦੇ ਆ, ਉਧਰੋਂ ਰੇਡਰ ਔਖੇ ਮੁੜਦੇ ਆ। ਆਹ ਸਾਹਮਣੇ ਖੇਡ ਮੈਦਾਨ ਦੇ ਅੰਦਰ ਟੱਕਰ ਰਮਨ ਦੇ ਨਾਲ ਤੇ ਨੰਬਰ ਲਹਿੰਦੇ ਪੰਜਾਬ ਵਾਲੇ ਦਾ। ਕਬੱਡੀ ਦਿਉਣ ਵਾਲੇ ਰਵੀ ਦੀ ਪਾਉਣ ਲੱਗੀ ਆ ਵੱਡੇ ਬਾਈ।
ਔਰ ਰਵੀ ਫੇਰ ਅਗਲੀ ਕਬੱਡੀ ਪਾਉਣ ਦੇ ਲਈ ਪੈਂਦੀ ਆ। ਕਬੱਡੀਆਂ ਦੇ ਚੜ ਚੜ ਕੇ ਵੇਖਦਾ ਜਮਾਨਾ ਸਾਰਾ ਖੜ ਖੜ ਕੇ। ਤੇ ਕਹਿੰਦੇ ਸੂਰਜ ਦੇਵਤਾ ਨੇ ਐਨ ਅੱਗ ਕੱਢੀ ਰੱਖੀ ਆ। ਕਹਿੰਦੇ Final Match ਆ ਵੀ ਟੱਕਰ ਕਹਿੰਦੇ, ਆ ਵੀ ਟੱਕਰ ਕਹਿੰਦੇ। ਲਓ ਬਲਾਲ ਗਿੱਲ ਦੇ ਨਾਲ ਟੱਕਰ,
ਉਹ ਕਹਿੰਦੇ ਬੈਸਟ ਵਾਲੀਆਂ ਬੈਸਟ ਵਾਲੀਆਂ ਪਾਈ ਜਾਂਦਾ, ਦਿਉਰੇ ਵਾਲਾ ਬੈਸਟ ਵਾਲੀਆਂ ਪਾਈ ਜਾਂਦਾ। ਤੇ ਆ ਕਿਹੜਾ ਬਾਜੀ ਮਾਰਦਾ, ਚੱਲ ਤਕਦੀਰੇ ਦੋਵੇਂ ਦੌੜੀਏ, ਵੇਖਦੇ ਆ ਕਿਹੜਾ ਬਾਜੀ ਮਾਰਦਾ। ਬੱਗਿਆਂ ਵਾਲਾ Dulla ਖੇਡ ਮੈਦਾਨ ਦੇ ਅੰਦਰ ਕਬੱਡੀ ਦਾ ਸਟਾਰ ਖੇਡ ਮੈਦਾਨ ਦੇ ਅੰਦਰ ਕਬੱਡੀ ਪਾ ਰਿਹਾ। ਸਾਹਮਣੇ ਚਾਰ ਬਾਹੂ ਵਾਲਾ ਸ਼ੀਲੂ, ਸ਼ੀਲੂ Dulla, ਸ਼ੀਲੂ Dulla, ਸ਼ੀਲੂ Dulla. Kabaddi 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 Kabaddi, ਜ਼ੋਰ ਜ਼ੋਰ ਜ਼ੋਰ। ਬੱਗਿਆਂ ਵਾਲਾ Dulla ਨੰਬਰ ਆਪਣੀ ਟੀਮ ਦੇ ਲਈ।
ਜ਼ੋਰ ਜ਼ੋਰ ਟੱਕਰ ਸਿਰਾ ਦੇ ਵਿੱਚ ਅਮਲਿਆ ਥੋੜੀ ਜਿਹੀ ਠੰਡਕ ਜ਼ਰੂਰ ਹੈ, ਪਰ ਆਹ ਮੈਚ ਨੇ ਨਾ ਸੇਵਕਾਂ ਅੱਗ ਕੱਢੀ ਪਈ ਆ, ਅੱਗ ਕੱਢੀ ਪਈ ਆ। ਉਹ ਜੱਫੇ ਤੇ ਜੱਫਾ ਅਮਲਿਆ, ਦੱਸ ਕਿਹਦੀ ਕਿਹਦੇ ਨਾਲ ਹੋਈ ਟੱਕਰ।
ਉਹ ਜੱਫੇ ਤੇ ਜੱਫਾ, ਜੱਫੇ ਤੇ ਜੱਫਾ, ਜੱਫੇ ਤੇ ਜੱਫਾ, ਵੱਡੇ ਬਾਈ ਠਾ ਜੱਫਾ ਲੱਗਦਾ, ਵੱਡੇ ਬਾਈ ਠਾ ਜੱਫਾ ਲੱਗਦਾ, ਹੱਥ ਵੱਡੇ ਬਾਈ ਠਾ ਜੱਫਾ ਲੱਗਦਾ।
ਹਾਂ ਜੱਫਾ ਲੱਗਦਾ, ਨੰਬਰ ਵੀ ਹੌਲੀ ਹੌਲੀ ਜਮਾਨ ਵਾਲੀ। Close close close, neck to neck fight ਬਣਦੀ ਜਾ ਰਹੀ ਹੈ ਉਸਤਾਦ ਜੀ। ਦੋਵੇਂ ਟੌਪ ਦੇ ਕਬੱਡੀ ਖਿਡਾਰੀਆਂ ਦੀ ਚੋਣ। ਲਓ ਫੇਰ ਬਲਾਲ ਨੇ ਐਕਸ਼ਨ ਮਾਰਤਾ। ਉਧਰ ਸ਼ੀਲੂ ਹੈ, ਉਧਰ ਰਮਨ ਹੈ। ਉਹ ਚਾਰਾਂ ਦੀ ਘੁੰਮਦੀ ਹੋਈ ਚੈਨ ਦੇ ਵਿੱਚ ਹੈਮਿਲਟਨ ਵਾਲਿਓ ਅੱਜ ਸਿਰਾ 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 ਸਿਰਾ। ਅਮਨ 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 ਅਮਨ।
ਸਿਰਾ ਸਿਰਾ ਸਿਰਾ, ਦਿਉਰੇ ਵਾਲਾ, ਦਿਉਰੇ ਵਾਲਾ, ਦਿਉਰੇ ਵਾਲਾ, ਦਿਉਰੇ ਵਾਲਾ, ਦਿਉਰੇ ਵਾਲਾ, ਦਿਉਰੇ ਵਾਲਾ। ਐਨ ਬੱਲੇ ਬੱਲੇ ਆ, ਪਤਾ ਲੱਗਦਾ ਫਾਈਨਲ ਚੱਲਦਾ, ਫਾਈਨਲ ਚੱਲਦਾ। ਐਨ ਦੁਨੀਆ ਨਜ਼ਾਰਾ ਲੈ ਰਹੀ ਹੈ ਵੀ ਫਾਈਨਲ ਚੱਲਦਾ ਕਿ ਅਸੀਂ ਆ ਖਲੋਤੇ ਜਾਣ ਵਾਲੇ ਸਾਰੇ ਲੰਘ ਗਏ। ਮੌਕੇ ਦੀ ਇਹ ਗੱਲ, ਮੌਕਾ ਮਿਲਿਆ ਤੇ ਭੰਡ ਗਏ। ਫਿਕਰ ਨਾ ਕਰ ਵੀ ਉਂਗਲਾਂ ਤੇ ਯਾਦ ਨੇ ਜਿਹੜੇ ਸਾਡੇ ਮਾੜੇ ਟਾਈਮ ਵਿੱਚ ਮਿੱਠਾ ਵੰਡ ਗਏ। ਕਬੱਡੀ ਕਲੀਮੁੱਲਾ ਜੱਟ ਪਾਉਣ ਦੇ ਲਈ ਖੇਡ ਮੈਦਾਨ ਦੇ ਅੰਦਰ ਵਾਧਾ ਹੋਇਆ। ਚਾਰ ਜਾਫੀ ਤਿਆਰ ਨੇ। ਬਾਹੂ ਵਾਲਾ, ਬਾਹੂ ਵਾਲਾ ਹਰਿਆਣੇ ਵਾਲਾ ਲਹਿੰਦੇ ਪੰਜਾਬ ਦਾ। ਹੋ ਗਈ ਟੱਕਰ, ਹੋ ਗਈ ਟੱਕਰ, ਹੋ ਗਈ ਟੱਕਰ, ਹੋ ਗਈ ਟੱਕਰ, ਹੋ ਗਈ ਟੱਕਰ। Kabaddi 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 ਕਬੱਡੀ।
ਹੋ ਗਈ ਟੱਕਰ, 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 ਟੱਕਰ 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 ਟੱਕਰ। ਤਾੜੀ ਪਾਣੀ ਵਾਲੇ ਕੀ ਖਿਆਲ
ਉਹ ਤਾੜੀ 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 ਬਲਕਾਰ ਢੀਂਡਸੇ ਵੱਲੋਂ ਅਮਨ ਦਿਉਰੇ ਦੇ ਲਈ $50 ਨੇ।
ਓ ਸਵਾਦ।
ਅਮਨ ਢੀਂਡਸੇ ਦੇ ਵੱਲੋਂ ਦਿਉਰੇ ਵਾਲੇ ਅਮਨ ਦੇ ਲਈ। ਲੱਗਿਆ ਆ ਜਾ ਨੇੜ ਨੂੰ, ਨਾਲ ਹੀ ਖੜਨਾ ਪੈਣਾ ਹੁਣ ਤਾਂ। ਆਓ ਸਾਹਮਣੇ ਕਬੱਡੀ ਖੇਡ ਮੈਦਾਨ ਦੇ ਅੰਦਰ ਸੁਰ ਸਿੰਘ ਦਾ ਅੰਬਾ ਪਾਉਣ ਦੇ ਲਈ ਵਾਧਾ ਹੋਇਆ। ਚਾਰ ਤਿਆਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ, ਕੌਣ ਵੱਡਾ ਵੱਡਾ ਕਰਾਵੇਗਾ। ਅਮਰਤ ਛੰਨਾ ਵਾਲਾ ਹੈ। ਆਓ ਸਾਹਮਣੇ ਨੰਬਰ ਅੰਬੇ ਦਾ ਤੇ ਕਬੱਡੀ ਵੱਡੇ ਬਾਈ
ਸਿੰਘ Dulla Bagga ਪਿੰਡ ਵਾਲਾ ਕਬੱਡੀ ਆ ਗਿਆ ਇਸ ਸਮੇਂ।
ਆਓ ਬੱਗੇ ਪਿੰਡ ਵਾਲਾ ਆ ਗਿਆ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਅੰਦਰ। ਆਓ ਸਾਹਮਣੇ ਚਾਰ ਤਿਆਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ, ਕੌਣ ਬੱਲਾ ਬੱਲਾ ਕਰਾਵੇਗਾ। ਦਿਉਰੇ ਵਾਲਾ, ਦਿਉਰੇ ਵਾਲਾ, ਦਿਉਰੇ ਵਾਲਾ ਅਮਨ ਖੇਡ ਮੈਦਾਨ ਦੇ ਅੰਦਰ। ਇਹ ਹਵਾ ਦਾ ਬੁੱਲਾ ਹੈ।
ਬਲਕਾਰ ਸਿੰਘ ਜੀ ਢੀਂਡਸਾ ਸਾਹਿਬ ਵੱਲੋਂ ਸ਼ੀਲੂ ਲਈ ਮਾਇਆ ਪੁੱਜੀ ਬਾਈ, ਮਾਇਆ ਪਲੇਅਰ ਨੇ। ਫੇਰ ਅਗਲੀ ਕਬੱਡੀ ਪੈ ਗਈ ਹੈ। ਬਲਕਾਰ ਸਿੰਘ ਜੀ ਦਾ ਧੰਨਵਾਦ ਆ। ਲਓ ਫੇਰ ਕਬੱਡੀ ਪੈ ਗਈ ਹੈ ਇਸ ਸਮੇਂ ਰਵੀ ਦੀ। ਇੱਕ ਇੱਕ ਨੰਬਰ ਆ, ਹਲੇ ਤਾਂ 7 ਤਰੀਕ ਬਹੁਤ ਦੂਰ ਹੋਣੀ ਹੈ। ਓਏ ਆ ਕੋਸ਼ਿਸ਼ ਜਾਫਰ ਅਲੀ ਕੰਬੋ ਲੱਗਦਾ ਕੋਸ਼ਿਸ਼, ਪਰ ਖੇਡ ਮੈਦਾਨ ਦੇ ਵਿੱਚ ਐਨ ਟੱਕਰ ਟੀਕੇ ਵਾਲੀ ਹੈ।
ਨੰਬਰ ਕਹਿੰਦੇ ਰਵੀ ਦਾ, ਨੰਬਰ ਕਹਿੰਦੇ ਰਵੀ ਦਾ। ਇਹ ਤਾਂ ਹੈਮਿਲਟਨ ਹੈ। ਬਾਈ ਨੂੰ ਕਹਿੰਦੇ ਚੜ੍ਹਦੀ ਕਲਾ ਸਪੋਰਟਸ ਕਲੱਬ ਪਾਪਾ ਵਾਲਾ ਵੱਡਾ ਹੱਲਾ ਗੁੱਲਾ ਹੋਵੇਗਾ 23 ਤਰੀਕ ਨੂੰ। ਬੱਬੂ ਮਾਨ ਦਾ ਖੁੱਲਾ ਅਖਾੜਾ ਤੇ ਪੰਜਾਬੀ ਖੇਡਾਂ ਹੋਣਗੀਆਂ, ਗੱਲਾਂ ਟਿਕਾਣੇ ਦੀਆਂ, ਫਿਰ ਟੰਗੇ ਤੇ ਫੇਰ ਕਹਿੰਦੇ ਵਰਲਡ ਕੱਪ ਦੀ ਗੱਲ। ਆਓ ਸਾਹਮਣੇ ਢਿੱਲੋਂ ਦੀ ਕਬੱਡੀ, ਬਾਹੂ ਵਾਲਾ ਸ਼ੀਲੂ ਬਾਹੂ ਅਕਬਰਪੁਰ। ਇਹ ਕਹਿੰਦੇ ਜੱਫਿਆਂ ਦੀ ਮਸ਼ੀਨ ਦੇ ਤੌਰ ਤੇ। ਵਾਹਿਗੁਰੂ ਧੰਨ ਗੁਰੂ ਨਾਨਕ, ਪਰਮਾਤਮਾ ਮਿਹਰ ਕਰੇ। ਖੇਡ ਮੈਦਾਨ ਦੇ ਅੰਦਰ ਨੰਬਰ ਕਹਿੰਦੇ ਬਲਾ।
ਆਓ ਫਾਈਨਲ ਦੂਜੇ ਹਾਫ ਦੀ ਖੇਡ, ਅੰਬਾ ਕਬੱਡੀ ਪਾ ਰਿਹਾ, ਸ਼ਾਮਾ ਸੰਧੂਰੀ ਨੇ ਜਾਫੀ ਚਾਰ ਨੇ, ਚਾਰਾਂ ਦੇ ਵਿੱਚੋਂ ਦੇਖਦੇ ਵੀ ਬਲਾਲ ਦੇ ਵਾਲੀ ਕੋਸ਼ਿਸ਼ ਆ, ਅਮਨ ਦੁੱਗਾ ਵਾਲਾ ਫੈਸਲਾ ਕਰਦਾ ਹੋਇਆ ਵੀ ਪੁਆਇੰਟ ਅੰਬੇ ਦੇ ਹਿੱਸੇ ਆ। ਤੇ
ਅਗਲੀ ਕਬੱਡੀਆਂ ਦੀ ਗੱਲ ਮੇਰਾ ਵੀਰ ਬੱਗਾ ਲਾਹੜਪੁਰੀ ਖੇਡ ਮੈਦਾਨ ਦੇ ਅੰਦਰ।
ਅਗਲੀ ਕਬੱਡੀ ਬਿੱਟੂ ਰੋਡ ਜੀ ਆ ਜਾਓ ਮੇਰੇ ਵਾਲੇ ਮਾਈਕ ਤੇ ਭੱਜਿਆ ਵੀਰਿਆ।
ਲਓ ਆਹ ਦਿਲ ਰੇਡ ਪਾਉਣ ਦੇ ਲਈ ਮੇਰੇ ਵੀਰੋ ਫਿਰ ਦੇਖੀਏ ਤਿਆਰ ਬਰ ਤਿਆਰ ਹੈ। ਇਧਰ ਦੇਖੀਏ ਮਨੀਸ਼ ਫਿਰ ਫੜ ਕੇ ਗੁੱਟ ਉਹ ਲਾਉਂਦਾ ਹੋਇਆ ਕੈਂਚੀ ਫਤਿਹ ਦੂਰ ਗੁੱਡੀ ਚੱਕ ਦਾ ਸੁਨੱਖਿਆ ਯਾਰ, ਇਹ ਪੈਰ ਖਾਲੇ ਭਖੜੇ ਨੇ। ਆਓ ਬੱਲੇ ਬੱਲੇ ਕਰਾ ਕੇ ਨੰਬਰ ਆਪਣੀ।
ਜਾਫੀ ਆ ਬਿਲਕੁਲ ਤਿਆਰ ਨੇ। ਇੱਕ ਪਾਸੇ ਲਾਲਾ ਜਾਫਰ ਅਲੀ ਖੜਾ ਤੇ ਨਾਲ ਵੇਖਦੇ ਆ ਖੇਡ ਮੈਦਾਨ ਦੇ ਵਿੱਚ ਆਹ ਪਿੰਦੂ ਵਰਗੇ, ਅਮਰਤ ਵਰਗੇ ਚਾਰਾਂ ਦੇ ਵਿੱਚ ਕੌਣ ਆਹ ਚੱਕ ਲਿਆ ਗੱਟਾ, ਹਟ ਜਾਓ ਪਿੱਛੇ, ਲੱਗਿਆ ਜ਼ੋਰ। ਆਹ Kabaddi Kabaddi Kabaddi, ਪਰ ਆਹ ਦਿਉਰੇ ਵਾਲਾ ਹੈ। ਇਹਨਾਂ ਕੈਨੇਡਾ ਦੇ ਵਿੱਚ ਦੁਨੀਆ ਹਿਲਾਈ ਹੈ। ਇਹ ਕੈਨੇਡਾ ਦੇ ਵਿੱਚ ਮੇਰੇ ਵੀਰੋ।
ਵਾਲਾ ਮੇਰੇ ਵੀਰੋ ਪਾਕਿਸਤਾਨ ਦੀ ਧਰਤੀ ਆ ਨੌਜਵਾਨ ਨੇ ਮਸ਼ਹੂਰ ਕਰ ਦਿੱਤਾ ਹੈ। ਇਹ ਕਹਿੰਦੇ ਦੂਜਾ ਕਾਰੀ ਸਰੀ ਦੀ ਧਰਤੀ ਦਾ ਕਾਕਾ ਜਿਹੜਾ ਹੈ ਉਹ ਠਰਮੇ ਦੇ ਨਾਲ ਕਬੱਡੀਆਂ ਪਾ ਗਿਆ। ਹੁਣ ਆਹ ਰੇਡ ਦੇ ਉੱਤੇ ਦੇਖਾਂਗੇ ਵੀ ਹੁਣ ਚਾਰ ਜੱਫੀ ਕੀ ਕਰਦੇ ਆ। ਇੱਕ ਪਾਸੇ ਮਨੀਸ਼ ਲੱਗਿਆ ਹੋਇਆ ਹੈ, ਨਾਲ ਦੇਖੀਏ ਤੇਰੇ ਵਾਲਾ।
ਪਰ ਇਹਦਾ ਪੁਰਹੀਰਾ ਪਿੰਡ ਹੈ ਜਿਹੜੇ ਹੁਸ਼ਿਆਰਪੁਰ ਦੇ ਵਿੱਚ ਤੇ ਰੇਡ
ਦੇ ਵਾਸਤੇ ਕਹਿੰਦੇ Amba Sur Singh ਦਾ ਖੇਡ ਮੈਦਾਨ ਦੇ ਵਿੱਚ ਕਿ ਪੁੱਤਰ ਵੀ ਸ਼ੇਰ ਸਿੰਘ ਦਾ, ਲਾਈ ਜਾਫੀਆਂ ਨੂੰ ਫਿਰਦਾ ਏ ਮੋਹਰੇ, ਪੱਟਾਂ ਵਿੱਚ ਜ਼ੋਰ ਬੋਲਦਾ, ਨਾਲੇ ਅੱਖੀਆਂ ਨਾਲ ਜਾਫੀਆਂ ਨੂੰ ਘੂਰੇ। ਕਾਲਿਆ ਓਏ ਦੌਰ ਅੰਬੇ ਦਾ, ਅੰਕ ਘਟਦੇ ਪਲੱਚ ਕਰੇ ਪੂਰੇ। ਉਹ ਕਾਲਿਆ ਉਹ ਦੌਰ ਅੰਬੇ ਦਾ, ਆਹ ਮੁੰਡੇ ਦਾ ਦੌਰ ਆ, ਆਹ ਮੁੰਡੇ ਦਾ ਟੌਰ ਹੈ ਮੇਰੇ ਪੰਜਾਬੀ ਵੀਰਿਓ। ਇਸ ਵੇਲੇ ਕਹਿੰਦੇ ਫਾਈਨਲ ਖੇਡਿਆ ਜਾ ਰਿਹਾ ਹੈ ਔਰ ਕਹਿੰਦੇ ਬਾਈਕਾਟੋ ਦੇ ਹਿਮਾਚਲ ਸ਼ਹਿਰ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ। ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰਿਓ।
ਉਹ ਤਾੜੀਆਂ ਵੱਜਦੀਆਂ ਨੇ ਮੇਰੇ ਵੀਰੇ। ਉਧਰਲੇ ਪਾਸੇ ਕਲੀਮੁੱਲਾ ਜੱਟ ਮੇਰੇ ਵੀਰੋ ਨੰਬਰ ਦਾ ਵਾਧਾ ਕਰ ਗਿਆ। ਚਾਚਾ ਲਖਣ ਕੇ ਪੰਡਿਆਂ ਵਾਲਾ ਮੇਰੇ ਵੀਰੋ ਫੈਸਲਾ ਕਰਦਾ ਵੀ ਨੰਬਰ ਰੇਡਰ ਦਾ ਆਖਿਰ ਬਦਨ ਖੁੰਨਵਾ ਸਰੀਰ ਵਿੱਚ ਜਾਨ ਹੋਵੇ ਤੇ ਨਾਲੇ ਚਾਹੀਦਾ ਇਰਾਦਾ ਮਜ਼ਬੂਤ ਲੋਕੋ।
ਬਦਨ ਗੁੰਨਵਾ ਸਰੀਰ ਵਿੱਚ ਜਾਨ ਹੋਵੇ ਤੇ ਨਾਲੇ ਚਾਹੀਦਾ ਇਰਾਦਾ ਮਜ਼ਬੂਤ ਲੋਕੋ। ਲਓ, ਮਜ਼ਬੂਤ ਇਰਾਦਿਆਂ ਦੇ ਨਾਲ ਇਸ ਸਮੇਂ ਪਾਈ ਹੋਈ ਰੇਡ ਹੈ।
ਲਓ ਮਜ਼ਬੂਤ ਇਰਾਦਿਆਂ ਦੇ ਨਾਲ ਇਸ ਸਮੇਂ ਪਾਈ ਹੋਈ ਰੇਡ ਹੈ। ਨਫੀਸ ਗੁੱਜਰ ਵੀ ਲੱਗਿਆ ਹੋਇਆ, ਇਹਦਾ ਮੇਰੇ ਵੀਰੋ ਸਿੰਜਲ ਪਿੰਡ ਹੈ।
ਨਫੀਸ ਗੁੱਜਰ ਵੀ ਲੱਗਿਆ ਹੋਇਆ ਹੈ। ਇਹਦਾ ਵੀ ਮੇਰੇ ਵੀਰੋ ਸਿੰਜਲ ਪਿੰਡ ਹੈ।
ਪਿੰਦੂ ਮੇਰੇ ਵੀਰ ਟਰਾਈ ਕਰਦਾ ਹੋਇਆ।
ਪਿੰਦੂ ਮੇਰੇ ਵੀਰੋ ਟਰਾਈ ਕਰਦਾ ਹੋਇਆ।
ਉਧਰ ਸਾਡੇ ਸਾਹਿਬ ਸਿੰਘ ਜੀ ਇਸ ਦੀ ਖੇਡ ਕਲੱਬ ਦੇ ਵਾਸਤੇ ਜਿਹੜੇ 50,000 ਡਾਲਰ ਦੇ ਵੱਡੇ ਮਾਨ ਸਨਮਾਨ ਜਿਹੜੇ ਉਹ ਕੀਤੇ ਜਾਣਗੇ। ਸੋ ਬਹੁਤ ਬਹੁਤ ਧੰਨਵਾਦ ਕਰਦੇ ਆ। ਮੈਚ
ਦਰਸ਼ਕ ਵੀਰੇ, ਮੈਂ ਦਾ ਆਨੰਦ ਆਇਆ। ਇੱਕ ਵਾਰੀ ਜੈਕਾਰੇ ਦੀ ਸਾਂਝ ਪਾਵਾਂਗੇ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਲਗੀਧਰ ਕਾਕਾ ਦੀ ਦਾ ਜਿਹੜਾ ਉਹ ਵੱਡਾ ਵਰਲਡ ਕਬੱਡੀ ਕੱਪ ਹੋਵੇਗਾ। ਮੈਂ ਵੀ ਸੁੱਖੀ ਦੱਸੀਏ ਵੀ ਨੰਬਰ ਕਿੰਨੇ ਕਿੰਨੇ ਆ।
ਸਾਡੇ 27 ਨੰਬਰ ਨੇ ਕਲਗੀਧਰ ਪਲੱਸ ਆਜ਼ਾਦ ਕਬੱਡੀ ਕਲੱਬ ਦੇ ਤੇ 32 ਨੰਬਰ ਲੈ ਕੇ ਦਸ਼ਮੇਸ਼ ਕਬੱਡੀ ਕਲੱਬ ਟੀ ਬੁੱਕੀ ਲਾਇਨਸ ਬ੍ਰਦਰ ਦੀ ਟੀਮ ਜਿਹੜੀ ਹੈ, ਉਹ ਇਸ ਟੂਰਨਾਮੈਂਟ ਦੀ, ਇਸ ਖੇਡ ਮੇਲੇ ਦੀ ਜੇਤੂ ਰਹੀ ਹੈ। ਬਹੁਤ ਬਹੁਤ ਮੁਬਾਰਕਬਾਦ ਹੈ ਦਸ਼ਮੇਸ਼। 21 ਨੰਬਰ ਹਾਸਲ ਕੀਤੇ ਹੈ।
ਇਹ ਜੋ ਨੰਬਰ ਆ ਸੈਮੀ ਤੇ ਫਾਈਨਲ ਦੋਨਾਂ 'ਚ ਜੁਆਇੰਟ ਕਾਊਂਟ ਕਰਕੇ
ਸੈਮੀ ਫਾਈਨਲ ਤੇ ਫਾਈਨਲ ਦੇ ਜੁਆਇੰਟ ਜਿਹੜੀਆਂ ਰੇਡਾਂ ਪਾਈਆਂ ਨੇ, ਉਹਦੇ ਵਿੱਚ 25 ਕਬੱਡੀਆਂ ਪਾ ਕੇ 21 ਨੰਬਰ ਹਾਸਲ ਕੀਤੇ ਆ, 4 ਜੱਫੇ ਲੱਗੇ ਆ।
ਉਹ ਕਾਊਂਟ ਤੇ ਬਿਲਾਲ ਮੌਸਮ ਢਿੱਲੋਂ
ਬਿਲਾਲ ਮੋਹਸਿਨ ਢਿੱਲੋਂ ਨੇ 26 ਕਬੱਡੀਆਂ ਪਾਈਆਂ, 4 ਜੱਫੇ ਲੱਗੇ ਨੇ ਤੇ 22 ਨੰਬਰ ਲੈ ਕੇ ਅੱਜ ਦੇ ਟੂਰਨਾਮੈਂਟ ਦਾ ਬਿਲਾਲ ਮੋਹਸਿਨ ਢਿੱਲੋਂ ਬੈਸਟ ਰੇਡਰ ਰਿਹਾ ਜੀ।
ਤੇ 22। ਤੇ ਸ਼ੀਲੂ ਦੇ ਹੈਗੇ ਆ ਜੀ 17 ਟੱਚ, 7 ਜੱਫੇ ਤੇ 7 ਜੱਫੇ।
ਸੀਲੂ ਦੇ 17 ਟੱਚ ਤੇ 7 ਜੱਫੇ ਨੇ।
ਤੇ ਮਨੀਸ਼ ਬਾਹੂ
ਤੇ ਮਨੀਸ਼ ਬਾਹੂ ਅਕਬਰ ਨੇ 20 ਟੱਚ ਲਏ ਨੇ ਤੇ 8 ਜੱਫੇ ਲਾਏ ਆ।
20 ਟੱਚ ਤੇ 8 ਜੱਫੇ।
ਅੱਜ ਦੇ ਮੇਲੇ ਦਾ ਬੈਸਟ ਜਾਫੀ ਮਨੀਸ਼ ਬਾਹੂ ਅਕਬਰਪੁਰੀਆ, ਤਾੜੀਆਂ ਮਾਰ ਦਿਓ ਜ਼ੋਰਦਾਰ।
ਮਨੀਸ਼।
Best raider Manish Bahu, sorry, Manish Bahu Akbar best ਜਾਫੀ ਰਿਹਾ ਜੀ ਤੇ ਬੈਸਟ ਰੇਡਰ ਮੇਰੇ ਵੀਰੋ ਬਿਲਾਲ ਮੋਹਸਿਨ ਢਿੱਲੋਂ ਅੱਜ ਦੇ ਇਸ ਹੈਮਿਲਟਨ ਦੇ ਕਬੱਡੀ ਕੱਪ ਦਾ। ਬਹੁਤ ਬਹੁਤ ਮੁਬਾਰਕਬਾਦ।